bhagwantmann ਤਾਂ ਕਹਿੰਦਾ ਸੀ ਮੈਂ ਮੁਰਗੀਆਂ ਦੇ, ਕੁੱਕੜੀਆਂ ਦੇ, ਬੱਕਰੀਆਂ ਦੇ ਪੈਸੇ ਦਊਂਗਾ।
ਬੱਕਰੀਆਂ ਦੇ ਪੈਸੇ ਦਊਂ, ਕੋਈ ਨਹੀਂ ਮਿਲਿਆ,
ਉਹ ਕਹਿਣ ਦੀਆਂ ਗੱਲਾਂ ਵਾ, ਕਹਿਣ ਦੀਆਂ
ਅੱਛਾ,
ਕੋਈ ਨਹੀਂ ਮਿਲਿਆ।
ਗੱਲਾਂ, ਪਰ ਜਦ ਕਰਦਾ ਨਹੀਂ ਨਾ।
ਕਰਦਾ ਨਹੀਂ।
ਹਾਂ, ਕਰਦਾ ਕਹਿਣ ਦੀਆਂ ਗੱਲਾਂ।
ਸਾਡੇ ਹੁਣ ਕਈ ਪੈਲੀਆਂ 'ਚ ਪੈਸੇ ਮਿਲ ਗਏ ਆ, ਉਹਨੇ ਨਾਲ ਕੀ ਬਣਦਾ?
ਅੱਛਾ, ਨਹੀਂ, ਅਠਾਹਠ ਸੌ ਦਾ ਕਿੱਲੇ ਦੀ ਤਾਂ ਦਸ
ਉਹਨਾਂ ਦਾ ਤੇਲ ਵੀ ਨਹੀਂ ਆਉਂਦਾ। ਇਹ ਉਹਨੇ
ਹਾਂ, ਏਦਾਂ ਹੀ ਆ, ਏਦਾਂ ਏਦਾਂ।
ਹਜ਼ਾਰ ਤਾਂ ਕਿੱਲੇ ਦੇ ਖਰਚਾ ਆ ਜਾਂਦਾ।
ਉਹਨੇ ਨਾਲ
ਖਰਚਾ ਤਾਂ ਮੋੜੇ ਸਰਕਾਰ।
ਹਾਂ, ਏਦਾਂ।
ਨਹੀਂ ਨਹੀਂ ਬਣਦਾ, ਕੁਛ ਨਹੀਂ ਬਣਿਆ।
ਅਠਾਹਠ ਸੌ ਨਾਲ ਕੀ ਬਣਦਾ? ਚਾਰ ਹਜ਼ਾਰ ਲਵਾਈ ਵਾਲਾ, ਉੱਤੇ ਪੰਜ ਛੇ ਹਜ਼ਾਰ ਰੁਪਇਆ ਵੈਸੇ ਹੀ ਕੱਦੂ ਕੁੱਦੂ ਵਾਲਾ, ਰੇਹ ਸਪਰੇਆਂ ਦਾ ਆ ਜਾਂਦਾ ਦਸ ਬਾਰਾਂ ਹਜ਼ਾਰ।
ਹਾਂਜੀ ਹਾਂਜੀ। ਹੁਣ ਦਸ ਕਿੱਲੇ ਪੈਲੀ ਝੋਨਾ ਵਾ
ਉਹ
ਹਾਂ,
ਅਸਕਰ ਅਸਕਰ ਉਹ ਵੀ ਦਸ ਲੱਖ ਨੌ ਲੱਖ ਦੀ ਅਸਕਰ ਫਸਲ ਹੋਣੀ ਸੀ। ਅਸਕਰ ਚਾਰ ਜਿਹੜੇ ਪੈਸੇ ਆੜ੍ਹਤੀ ਕੋਲ ਚੱਕੇ ਸੀ, ਉਹ ਲੱਥਣੇ ਸੀ।
ਬਿਲਕੁਲ ਜੀ ਜੀ।
ਹੁਣ ਦੁਕਾਨਾਂ ਦੇ ਵੀ ਦੇਣੇ ਆ, ਜਿਹੜੇ ਮੱਕੀ ਵੱਢੀ ਅਸੀਂ ਉਹਨਾਂ ਦੇ ਵੀ ਦੇਣੇ, ਉਹ ਵੀ ਅਗਲੇ ਮੰਗਦੇ ਪੈਸੇ। ਉਹ ਹੁਣ ਉਹ ਕਿੱਥੋਂ ਅਸੀਂ ਆਪਦੀ ਲੋੜ ਪੂਰੀ
ਹਾਂ,
ਹੁਣ ਆੜ੍ਹਤੀਆ ਕੋਲ ਜੇ ਪੈਸੇ ਮੰਗੀਦਾ, ਉਹ ਕਹਿੰਦਾ ਫਸਲ ਲਿਆਓ, ਫਸਲ ਦੇ
ਕਿੱਥੋਂ ਕਰਾਂਗੇ?
ਫਸਲ ਆੜ੍ਹਤੀ ਵੀ
ਫਸਲ ਲਿਆਓ।
ਪੈਸੇ ਮੰਗ-
ਪੈਸੇ ਨਹੀਂ ਦਿੰਦੇ ਜੀ, ਉਹ
ਨਾ ਨਾ।
ਨਹੀਂ,
ਕਹਿ ਦਿੰਦੇ ਵੀ ਇਹ ਏਰੀਏ ਦਾ ਹਾਲ ਇਹ ਆ,
ਹਾਂ,
ਇਹ ਹੋਈ ਆ।
ਬਲੀ ਉਹ ਕੀ ਕਰਨਾ, ਉਹ ਵੀ ਉਹ ਵੀ ਫਸੇ ਹੋਏ ਨੇ ਇੱਧਰ
ਹਾਂ,
ਏਦਾਂ ਹੀ।
ਕਿਸਾਨ ਵੀ।
ਫਸਲ ਜਾਊ ਤਾਂ ਪੈਸਾ ਮਿਲਣਾ, ਜੇ
ਪੈਸਾ ਮਿਲਣਾ।
ਹਾਂ, ਫਸਲ ਕਿੱਥੋਂ।
ਫਸਲ ਨਾ ਗਈ ਤਾਂ ਪੈਸਾ ਨਹੀਂ ਦਿੰਦੇ। ਅਗਲੇ ਕਹਿੰਦੇ ਨਹੀਂ ਪੈਸਾ ਮਿਲਣਾ।
ਹਾਂ।
ਸਰਕਾਰ ਜੀ, ਮਾਨ ਸਾਹਿਬ, ਇੱਧਰ ਧਿਆਨ ਦਿਵੋ।
ਹਾਂਜੀ।
ਇੱਥੇ ਜਿਹੜੇ ਆੜਤੀਏ ਨੇ ਉਹ ਵੀ ਜਵਾਬ ਦੇ ਰਹੇ ਨੇ।
ਉਹ ਵੀ ਜਵਾਬ ਦਿੰਦੇ ਆ।
ਉਹ ਕਹਿੰਦੇ ਸਾਡੇ ਕੋਲ ਫਸਲ ਨਹੀਂ ਪਹੁੰਚ ਰਹੀ, ਅਸੀਂ ਕਿਵੇਂ ਵਿਆਜ ਤੇ
ਸਾਨੂੰ ਅੱਜ ਨਹੀਂ ਅੱਜ ਨਹੀਂ ਜਵਾਬ
ਹਾਂ
ਇਹਨਾਂ ਨੂੰ ਪੈਸੇ ਦਈਏ?
ਸਾਨੂੰ ਅੱਜ ਨਹੀਂ ਜਵਾਬ ਦਿੰਦੇ, ਜੋ ਫਸਲ ਮਰ ਜਾਂਦੀ ਆ
ਹੂੰ ਹਾਂ,
ਹਾਂ, ਹਰ ਸਾਲ ਹੀ।
ਉਦੋਂ ਦਾ ਸਾਨੂੰ ਜਵਾਬ ਹੀ ਮਿਲਦਾ ਹੀ।
ਬਿਲਕੁਲ ਬਿਲਕੁਲ।
ਹਾਂਜੀ। ਹੁਣ ਜੇ ਗਾੜੀ ਕਣਕ ਨਾ ਬੀਜੀ ਗਈ ਤਾਂ ਉਹ ਸਾਨੂੰ ਪੈਸੇ ਕਿੱਥੋਂ ਦੇਣਗੇ, ਹਨਾ?
ਅੱਛਾ, ਇਸ ਵਾਰ ਹਾਂ ਕਿੱਥੋਂ ਇਸ ਵਾਰ ਤਾਂ ਭਗਵੰਤ ਮਾਨ ਨੇ ਕਿਹਾ ਵੀ ਮੈਂ
ਹੁਣ ਅਸੀਂ ਬੱਚਿਆਂ ਦਾ ਕਿੱਦਾਂ ਰੁਝਾਵ ਕਰਾਂਗੇ, ਬੱਚਿਆਂ ਨੂੰ ਕਿੱਦਾਂ ਤੋਰਾਂਗੇ? ਅਸਕਰ ਬੱਚੇ ਪੜ੍ਹਦੇ ਸਕੂਲੇ ਵੀ
ਬਿਲਕੁਲ।
ਬੱਚਿਆਂ ਸਕੂਲੇ ਵੀ ਜਾਣੇ, ਉਹਨਾਂ ਦੀ ਫੀਸਾਂ ਵੀ ਦੇਣੀਆਂ।
ਜਾਂਦੇ ਆ, ਲੀੜਾ ਲੱਤਾ ਵੀ ਹੋਣਾ। ਹੁਣ ਗਾੜੀ ਸਰ- ਸਰਦੀਆਂ ਆ ਗਈਆਂ, ਸਿਆਰੀਆਂ ਸਰਦੀਆਂ ਦੇ ਕੱਪੜੇ ਲੈਣੇ।
ਵਿਆਹ ਵਿਆਹ ਹੁੰਦੇ ਨੇ, ਕਈ ਹੋਰ ਪ੍ਰੋਗਰਾਮ ਹੁੰਦੇ ਨੇ ਜੀ, ਉਹਨਾਂ ਦਾ
ਹਾਂਜੀ
ਹੁਣ
ਖਰਚਾ।
ਹਾਂਜੀ ਹਾਂਜੀ।
ਆਪਦੇ ਘਰਾਂ 'ਚ ਹੁੰਦੇ ਭੈਣ ਭਰਾਵਾਂ ਦੇ ਪ੍ਰੋਗਰਾਮ
ਹਾਂ,
ਹਾਂ
ਹੁੰਦੇ, ਜੇ ਨਾ ਜਾਈਏ ਅਗਲੇ ਕਹਿੰਦੇ ਤੁਸੀਂ ਕੱਲ੍ਹ ਹੀ ਨਹੀਂ ਆਉਂਦੇ।
ਨਾ ਜੀ।
ਕੀ ਕਹੀਏ ਵੀ ਹੁਣ ਸਾਡੇ ਕੋਲ ਪੈਸਾ ਹੈ ਨਹੀਂ।
ਹਾਂ।